Hello ਦੋਸਤੋ, welcome to my channel Punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਸੇਵੀਆਂ ਕਸਟਰਡ ਫਾਲੂਦਾ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸੇਵੀਆਂ ਕਸਟਰਡ ਫਾਲੂਦਾ ਬਣਾਉਣ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ ਦੇਖੋ ਹਾਫ ਕੱਪ ਆਪਾਂ ਨੇ ਦੁੱਧ ਦਾ ਲਿਆ ਹੈਗਾ, ਬਿਲਕੁਲ ਠੰਡਾ। ਦੋ ਚਮਚ ਆਪਾਂ ਇਸ ਵਿੱਚ ਸੁੱਕਾ ਦੁੱਧ ਪਾਵਾਂਗੇ। ਹਾਫ ਚਮਚ ਜੀ ਆਪਾਂ ਕਸਟਰਡ ਪਾਊਡਰ ਪਾਵਾਂਗੇ। ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਸਾਰਾ ਮਿਕਸ ਹੋ ਚੁੱਕਿਆ ਜੀ। ਦੇਖੋ ਇਹ ਮਿਕਸਰ ਬਣ ਕੇ ਤਿਆਰ ਆ। ਇਸ ਨੂੰ ਆਪਾਂ ਸੇਵੀਆਂ ਬਣਾਉਣ ਵੇਲੇ ਇਸ ਨੂੰ ਯੂਜ਼ ਕਰਾਂਗੇ। ਹੁਣ ਆਪਾਂ ਜੀ ਇੱਕ ਪੈਨ ਵਿੱਚ ਲਗਭਗ ਡੇਢ ਕੁ ਚਮਚ ਦੇਸੀ ਘੀ ਦਾ ਪਾਵਾਂਗੇ। ਸੇਵੀਆਂ ਨੂੰ ਜੀ ਆਪਾਂ ਇਸ ਵਿੱਚ ਰੋਸਟ ਕਰਾਂਗੇ। ਕੱਪ ਦਾ ਚੌਥਾ ਹਿੱਸਾ ਜੀ ਆਪਾਂ ਨੇ ਸੇਵੀਆਂ ਲਈਆਂ ਨੇ। ਬਿਲਕੁਲ ਘੱਟ ਗੈਸ ਤੇ ਜੀ ਆਪਾਂ ਇਸ ਨੂੰ ਰੋਸਟ ਕਰਨਾਗਾ। ਦੇਖੋ ਇਹ ਰੋਸਟ ਹੋ ਚੁੱਕੀਆਂ ਨੇ, ਕਲਰ ਚੇਂਜ ਹੋ ਚੁੱਕਿਆ ਜਿਸ ਦਾ। ਹੁਣ ਆਪਾਂ ਇਸ ਵਿੱਚ ਹਾਫ ਲੀਟਰ ਦੁੱਧ ਪਾਵਾਂਗੇ। ਛੇ ਸੱਤ ਮਿੰਟਾਂ ਲਈ ਜੀ ਆਪਾਂ ਇਸ ਨੂੰ ਲੋ ਮੀਡੀਅਮ ਗੈਸ ਤੇ ਸੇਵੀਆਂ ਨੂੰ ਪਕਾਵਾਂਗੇ ਤਾਂ ਕਿ ਇਹ ਥੋੜ੍ਹੀਆਂ ਜਿਹੀਆਂ ਸੌਫਟ ਹੋ ਜਾਣ। ਸੇਵੀਆਂ ਕਸਟਰਡ ਫਾਲੂਦਾ ਜੀ ਬਣਾਉਣਾ ਵੀ ਆਸਾਨ ਆ ਤੇ ਇਹ ਖਾਣ ਵਿੱਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਗਾ। ਜਦੋਂ ਸੇਵੀਆਂ ਆਪਣੀਆਂ ਜੀ ਚੰਗੀ ਤਰ੍ਹਾਂ ਪੱਕ ਜਾਣ, ਫਿਰ ਆਪਾਂ ਇਸ ਵਿੱਚ ਚੀਨੀ ਪਾਉਣੀ ਆ ਟੇਸਟ ਅਨੁਸਾਰ। ਦੋ ਕੁ ਮਿੰਟਾਂ ਲਈ ਜੀ ਹੁਣ ਆਪਾਂ ਚੀਨੀ ਨੂੰ ਵੀ ਮੈਲਟ ਹੋਣ ਦੇਵਾਂਗੇ। ਤੁਸੀਂ ਵੀ ਆਪਣੇ ਘਰ ਵਿੱਚ ਜੀ ਸੇਵੀਆਂ ਕਸਟਰਡ ਫਾਲੂਦਾ ਇੱਕ ਵਾਰ ਜ਼ਰੂਰ ਬਣਾ ਕੇ ਟਰਾਈ ਕਰਿਓ। ਦੇਖੋ ਚੀਨੀ ਆਪਣੀ ਮੈਲਟ ਹੋ ਚੁੱਕੀ ਆ। ਹੁਣ ਆਪਾਂ ਇਸ ਵਿੱਚ ਜੋ ਮਿਕਸਰ ਬਣਾ ਕੇ ਤਿਆਰ ਕੀਤਾ ਸੀਗਾ ਮਿਲਕ ਪਾਊਡਰ ਤੇ ਕਸਟਰਡ ਵਾਲਾ, ਉਸ ਨੂੰ ਐਡ ਕਰਾਂਗੇ।
ਐਡ ਕਰਨ ਤੋਂ ਬਾਅਦ ਜੀ ਆਪਾਂ ਇਸ ਨੂੰ ਦੋ ਜਾਂ ਤਿੰਨ ਮਿੰਟਾਂ ਲਈ ਮੀਡੀਅਮ ਟੂ ਹਾਈ ਗੈਸ ਤੇ ਆਪਾਂ ਇਸ ਨੂੰ ਬਣਾਉਣਾ ਗਾ, ਤਾਂ ਕਿ ਦੋ ਤਿੰਨ ਮਿੰਟਾਂ ਦੇ ਵਿੱਚ ਜੀ ਆਪਣਾ ਜੋ ਸੇਵੀਆਂ ਨੇ ਇਹ ਥੋੜ੍ਹਾ ਜਿਹਾ ਗਾੜਾਪਨ ਇਸ ਵਿੱਚ ਆ ਜਾਵੇ, ਠੀਕ ਹੋ ਜਾਣ ਇਹ। ਗਰਮੀਆਂ ਦੇ ਮੌਸਮ ਵਿੱਚ ਜੀ ਠੰਡਾ ਠੰਡਾ ਸੇਵੀਆਂ ਕਸਟਰਡ ਫਾਲੂਦਾ ਖਾਣਾ ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ ਗਾ ਤੇ ਬਹੁਤ ਹੀ ਘੱਟ ਟਾਈਮ ਵਿੱਚ ਇਹ ਬਣ ਕੇ ਵੀ ਤਿਆਰ ਹੋ ਜਾਂਦਾ ਗਾ। ਅਗਰ ਤੁਹਾਨੂੰ ਜੀ ਮੇਰੀ ਇਹ ਰੈਸਪੀ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਜੀ ਜ਼ਿਆਦਾ ਤੋਂ ਜ਼ਿਆਦਾ ਅੱਗੇ ਸ਼ੇਅਰ ਕਰ ਦਿਆ ਕਰੋ। ਦੇਖੋ ਜੀ, ਪੂਰੀ ਤਰ੍ਹਾਂ ਆਪਣਾ ਸੇਵੀਆਂ ਬਣ ਕੇ ਤਿਆਰ ਨੇ। ਹੁਣ ਆਪਾਂ ਗੈਸ ਬੰਦ ਕਰ ਦਾਂਗੇ, ਇਸ ਨੂੰ ਠੰਡਾ ਹੋਣ ਦੇਵਾਂਗੇ। ਠੰਡਾ ਹੋਣ ਤੋਂ ਬਾਅਦ ਜੀ ਹੁਣ ਆਪਾਂ ਇਸ ਨੂੰ ਇੱਕ ਬਾਉਲ ਵਿੱਚ ਪਾ ਲਵਾਂਗੇ। ਫਰਿੱਜ ਵਿੱਚ ਜੀ ਹੁਣ ਆਪਾਂ ਇਸ ਨੂੰ ਦੋ ਘੰਟਿਆਂ ਲਈ ਠੰਡਾ ਹੋਣ ਲਈ ਰੱਖ ਦੇਣਾਗਾ। ਦੋ ਘੰਟਿਆਂ ਬਾਅਦ ਜੀ ਇਹ ਹੋਰ ਵੀ ਜ਼ਿਆਦਾ ਥਿੱਕ ਬਣ ਜਾਣਗੀਆਂ। ਦੋ ਘੰਟੇ ਹੋ ਚੁੱਕੇ ਨੇ ਜੀ। ਹੁਣ ਆਪਾਂ ਦੇਖੋ ਸੇਵੀਆਂ ਕਸਟਰਡ ਫਾਲੂਦਾ ਬਣਾ ਕੇ ਤਿਆਰ ਕਰਾਂਗੇ। ਇਸ ਦੇ ਲਈ ਆਪਾਂ ਡਰਾਈ ਫਰੂਟ ਲਿਆਗਾ, ਦੋ ਆਪਾਂ ਨੇ ਫਰੂਟ ਲਏ ਨੇ ਜੀ, ਐਪਲ ਤੇ ਅੰਗੂਰ। ਜੋ ਤੁਹਾਡੇ ਕੋਲ ਹੈਗੇ ਨੇ ਜੀ ਤੁਸੀਂ ਉਹੀ ਲੈ ਸਕਦੇ ਹੋ, ਨਹੀਂ ਕੋਈ ਜ਼ਰੂਰੀ ਨਹੀਂ ਹੈਗਾ। ਆਪਾਂ ਡਰਾਈ ਫਰੂਟ ਪਾ ਕੇ ਵੀ ਕਸਟਰਡ ਸੇਵੀਆਂ ਫਾਲੂਦਾ ਬਣਾ ਕੇ ਤਿਆਰ ਕਰ ਸਕਦੇ ਹਾਂ। ਆਪਾਂ ਸਬਜ਼ਾ ਸੀਡ ਵੀ ਦੋ ਘੰਟੇ ਪਹਿਲਾਂ ਹੀ ਦੇਖੋ ਜੀ ਪਾਣੀ ਵਿੱਚ ਡਿਪ ਕਰਕੇ ਰੱਖਤਾ ਸੀਗਾ ਇੱਕ ਚਮਚਾ। ਦੇਖੋ ਸੇਵੀਆਂ ਵੀ ਕਿੰਨਾ ਜ਼ਿਆਦਾ ਥਿੱਕ ਹੋ ਚੁੱਕੀਆਂ ਨੇ। ਹੁਣ ਆਪਾਂ ਸਭ ਤੋਂ ਪਹਿਲਾਂ ਗਲਾਸ ਵਿੱਚ ਸਬਜ਼ਾ ਪਾਵਾਂਗੇ। ਸਬਜ਼ਾ ਸੀਡ ਪਾਉਣ ਤੋਂ ਬਾਅਦ ਜੀ ਹੁਣ ਆਪਾਂ ਇਸ ਵਿੱਚ ਰੋਜ਼ ਸਰਬਤ ਪਾਵਾਂਗੇ, ਸੇਵੀਆਂ ਪਾਵਾਂਗੇ ਜੀ। ਸੇਵੀਆਂ ਪਾਉਣ ਤੋਂ ਬਾਅਦ ਜੀ ਹੁਣ ਆਪਾਂ ਇਸ ਵਿੱਚ ਇੱਕ ਇੱਕ ਚਮਚ ਹੋਰ ਸਬਜ਼ਾ ਸੀਡ ਐਡ ਕਰਾਂਗੇ। ਲਗਭਗ ਇੱਕ ਚਮਚ ਜੀ ਆਪਾਂ ਬ੍ਰਾਹਮੀ ਬਦਾਮ ਸਰਬਤ ਪਾਵਾਂਗੇ। ਹੁਣ ਆਪਾਂ ਇਸ ਉੱਪਰ ਜੀ ਅੰਗੂਰ ਤੇ ਐਪਲ ਪਾਵਾਂਗੇ।
ਇਸ ਦੇ ਉੱਪਰੋਂ ਜੀ ਆਪਾਂ ਡਰਾਈ ਫਰੂਟ ਨਾਲ ਇਸ ਨੂੰ ਚੰਗੀ ਤਰ੍ਹਾਂ ਫਿਰ ਡੈਕੋਰੇਟ ਕਰ ਦੇਣਾਗਾ। ਕਾਜੂ ਪਾ ਦੇਵਾਂਗੇ ਜੀ ਆਪਾਂ, ਬਦਾਮ ਪਾਵਾਂਗੇ, ਕਿਸ਼ਮਿਸ਼ ਪਾਵਾਂਗੇ, ਪਿਸਤਾ ਪਾਵਾਂਗੇ। ਇਸ ਦੇ ਉੱਪਰ ਜੀ ਆਪਾਂ ਇਸ ਨੂੰ ਹੋਰ ਵੀ ਜ਼ਿਆਦਾ ਖੂਬਸੂਰਤ ਬਣਾਉਣ ਲਈ ਆਪਾਂ ਇਸ ਵਿੱਚ ਕਲਰਫੁੱਲ ਟੂਟੀ ਫਰੂਟੀ ਪਾਵਾਂਗੇ। ਟੂਟੀ ਫਰੂਟੀ ਜੀ ਪਾਉਣ ਤੋਂ ਬਾਅਦ ਆਪਾਂ ਇਸ ਉੱਪਰ ਥੋੜ੍ਹੀਆਂ ਜਿਹੀਆਂ ਸੇਵੀਆਂ ਹੋਰ ਪਾਵਾਂਗੇ। ਇਸ ਦੇ ਉੱਪਰ ਆਪਾਂ ਪਿਸਤੇ ਨਾਲ ਇਸ ਨੂੰ ਡੈਕੋਰੇਟ ਕਰਾਂਗੇ। ਥੋੜ੍ਹਾ ਥੋੜ੍ਹਾ ਆਪਾਂ ਹੁਣ ਸਰਬਤ ਇਸ ਉੱਪਰ ਹੋਰ ਪਾਵਾਂਗੇ ਬਦਾਮੀ ਬਦਾਮ। ਇਸ ਦੇ ਉੱਪਰ ਆਪਾਂ ਥੋੜ੍ਹੀ ਜਿਹੀ ਟੂਟੀ ਫਰੂਟੀ ਹੋਰ ਰੱਖਾਂਗੇ। ਦੇਖੋ ਜੀ, ਕਿੰਨਾ ਵਧੀਆ ਲੱਗ ਰਿਹਾ ਆਪਣਾ ਇਹ ਸੇਵੀਆਂ ਕਸਟਰਡ ਫਾਲੂਦਾ ਗਲਾਸ ਬਣ ਕੇ। ਅਗਰ ਤੁਹਾਨੂੰ ਜੀ ਮੇਰੇ ਇਸ ਦੀ ਬਣਾਉਣ ਦਾ ਤਰੀਕਾ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਮੇਰੀ ਵੀਡੀਓ ਨੂੰ ਜੀ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਜੀ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹਿਲਾਂ ਪਹੁੰਚ ਜਾਇਆ ਕਰੇ। ਵੀਡੀਓ ਦੇਖਣ ਲਈ ਜੀ ਧੰਨਵਾਦ। Thanks for watching this video.